Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ। ਪਰਸੋਂ ਅਸੀਂ ਦੇਸ਼ ਦਾ ਸਤੱਤਰਵਾਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਹੇ ਹਾਂ। ਇਸ ਆਜ਼ਾਦੀ ਦੇ ਕੀ ਮਾਇਨੇ ਹਨ, ਕਿਸ ਤਰ੍ਹਾਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਹੈ, ਖਾਸ ਤੌਰ ਤੇ ਬਾਰਡਰ ਦੇ ਬਿਲਕੁਲ ਨਜ਼ਦੀਕ ਗੁਰਦਾਸਪੁਰ ਜ਼ਿਲ੍ਹੇ ਦਾ ਜੋ ਕਈ ਇਲਾਕੇ ਹਨ, ਉਹਨਾਂ ਨੂੰ ਕਿੱਦਾਂ ਜਿਹੜਾ ਵਾ ਉਸ ਸਮੇਂ ਲੋਕਾਂ ਨੂੰ ਉਧਰੋਂ ਇੱਧਰ ਆਉਣ ਚ ਔਰ ਇੱਥੋਂ ਉੱਧਰ ਜਾਣ ਦੇ ਵਿੱਚ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਆਜ਼ਾਦੀ ਦਿਹਾੜੇ ਨੂੰ ਲੈ ਕੇ ਸਾਡੇ ਨਾਲ ਅੱਜ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਮਾਸਟਰ ਗੁਰਨਾਮ ਸਿੰਘ ਸੰਘਰ। ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਅਹ, ਲੰਬਾ ਸਮਾਂ ਬਤੌਰ ਅਧਿਆਪਕ ਵਜੋਂ ਆਪਣੀਆਂ ਸੇਵਾਵਾਂ ਨਿਭਾ ਕੇ ਸਮਾਜ ਦੀ ਜ਼ਿੰਮੇਵਾਰੀ ਨੂੰ, ਕਿਸਾਨਾਂ ਦੀ ਆਵਾਜ਼ ਨੂੰ ਜਿਹੜਾ ਵਾ, ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਜਿਹੜਾ ਵਾ ਕਿਸਾਨੀ ਸੰਘਰਸ਼ ਦੇ ਰਾਹ ਤੇ ਤੁਰਨ ਦਾ ਫੈਸਲਾ ਲਿਆ। ਔਰ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਉਦੋਂ ਕਿਸ ਤਰ੍ਹਾਂ ਦਾ ਮੰਜ਼ਰ ਇਹਨਾਂ ਨੇ ਦੇਖਿਆ, ਇਸ ਸੰਬੰਧੀ ਅੱਜ ਦੀ ਅਸੀਂ ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਗੱਲਬਾਤ 'ਚ ਤੁਹਾਡਾ ਸਵਾਗਤ ਆ। ਅਹ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਉਦੋਂ ਤੁਹਾਡੀ ਉਮਰ ਕਿੰਨੀ ਸੀਗੀ ਔਰ ਕੀ ਕੁਝ ਤੁਸੀਂ ਉਦੋਂ ਦੇਖਿਆ ਸੀਗਾ?
ਪਹਿਲਾਂ ਤੇ ਉਹਨਾਂ ਸਾਰੇ ਆਜ਼ਾਦ ਕਰਾਉਣ ਵਾਲੇ ਦੇਸ਼ ਨੂੰ, ਸਾਰਿਆਂ ਯੋਧਿਆਂ ਦੀਆਂ ਬਹਾਦਰਾਂ ਨੂੰ ਨਮਸਕਾਰ।
ਜੀ
ਮੈਂ ਉਸ ਟਾਈਮ ਤੇ ਕੋਈ ਸਾਢੇ ਪੰਜ ਸਾਲ ਦੀ ਉਮਰ ਸੀ ਮੇਰੀ।
ਜੀ ਜੀ।
ਤੇ ਉਸ ਟਾਈਮ ਤੇ ਪੰਜ ਸਾਲ ਦਾ ਬੱਚਾ ਜਿਹੜਾ ਕਾਫੀ ਆਪਣੇ ਆਪ ਨੂੰ ਜਾਣਦਾ ਹੁੰਦਾ ਵੀ ਮੈਂ ਕੀ ਕੁਝ ਦੇਖਦਾ, ਕੀ ਕਰ ਰਿਹਾ।
ਹੂੰ ਹੂੰ।
ਤੇ ਜੋ ਕੁਝ ਆਹਾਂ ਦੇਖਿਆ ਉਸ ਟਾਈਮ ਤੇ, ਅੱਜ ਅਸੀਂ ਆਜ਼ਾਦੀ ਤੇ ਜ਼ਰੂਰ ਕਹਿੰਦੇ ਵੀ ਆਜ਼ਾਦੀ ਮਿਲ ਗਈ ਆ, ਪਰ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਿੱਤੀ ਹੈ, ਜਾਂ ਤਾਂ ਉਹਨਾਂ ਨੂੰ ਪਤਾ ਸੀਗਾ ਤੇ ਜਾਂ ਫਿਰ ਜਿਨ੍ਹਾਂ ਦੇਖੀ ਉਹਨਾਂ ਨੂੰ ਪਤਾ ਵੀ ਆਜ਼ਾਦੀ ਮਿਲੀ ਕਿਸ ਤਰ੍ਹਾਂ।
ਜੀ ਜੀ ਜੀ। ਹਾਂ ਹਾਂ ਬਿਲਕੁਲ।
ਉਹ ਦਿਨ ਜਿਹੜੇ ਸੀਗੇ ਬਹੁਤ ਮਾੜੇ ਸੀਗੇ।
ਅਹ ਮਾਸਟਰ ਜੀ, ਕੀ ਸੀਗਾ ਉਦੋਂ ਬਚਪਨ ਦੇ ਵਿੱਚ ਦੇਖਿਆ ਜਿਹੜੀ ਕਿ ਚੀਜ਼ ਤੁਹਾਨੂੰ ਅੱਜ ਵੀ ਜਿਹੜਾ ਵਾ ਅਹ ਯਾਦ ਆਉਂਦੀ ਹੋਵੇ ਜਦੋਂ ਆਜ਼ਾਦੀ ਦਿਹਾੜਾ ਆਉਂਦਾ ਵਾ, ਥੋੜਾ ਉਹ ਦੱਸ ਦਿਓ ਦਰਸ਼ਕਾਂ ਨੂੰ।
ਮੈਂ ਦੱਸ ਦੇਖੋ ਜੀ, ਉਹ ਟਾਈਮ ਐਸਾ ਸੀਗਾ ਵੀ ਇਹ ਜਿਹੜੇ ਸਾਡੇ ਮੁਸਲਮ ਲੋਕ ਸੀ ਨਾ, ਇਹਨਾਂ ਲੋਕਾਂ ਦੇ ਕੋਲ ਉਹ ਚੀਜ਼ਾਂ ਬੜੀਆਂ ਸੀ ਜਿਨ੍ਹਾਂ ਦੇ ਨਾਲ ਅਟੈਕ ਕਰਦੇ ਸੀ।
ਜੀ ਜੀ।
ਸਾਡੇ ਲੋਕ ਨਹੀਂ ਸੀ, ਇਹਨਾਂ ਨੂੰ ਬੇਪਰਵਾਹ ਸਨ।
ਜੀ।
ਇਹਨਾਂ ਨੂੰ ਕੋਈ ਪਤਾ ਨਹੀਂ ਇਹ ਸੀ, ਵੱਧ ਤੋਂ ਵੱਧ ਇੱਕ ਥਾਂ ਪਿੰਡ ਦੇ ਵਿੱਚ, ਪਿੰਡਾਂ 'ਚ ਇਕੱਠੇ ਹੋ ਜਾਂਦੇ ਸੀਗੇ ਆਪਣੇ ਬਚਾਅ ਵਾਸਤੇ।
ਜੀ ਜੀ। ਹੂੰ ਹੂੰ।
ਕਈ ਵਾਰ ਤਾਂ ਇਹ ਹੁੰਦਾ ਸੀਗਾ ਵੀ ਜਨਾਨੀਆਂ ਵਿਚਾਰੀਆਂ ਆਟਾ ਗੁੰਨਣ ਡੀਆਂ ਨੇ, ਰੋਟੀਆਂ ਪਕਾਉਣ ਡੀਆਂ, ਉੱਥੇ ਛੱਡ ਜਾਂਦੀਆਂ ਜਿੱਥੇ ਕਿਹਾ ਵੀ ਆਹ ਥਾਂ ਇਕੱਠੇ ਹੋਣਾ ਵਾ।
ਹੂੰ ਹੂੰ। ਜੀ ਜੀ।
ਤੇ ਉਦੋਂ ਕੋਠੇ ਜਿਹੜੇ ਆ, ਜਿਹਨਾਂ ਅਸੀਂ ਕਮਰੇ ਕਹਿ ਦਿੰਦੇ ਅੱਜ ਕੱਲ੍ਹ, ਨਾਲ ਨਾਲ ਜੁੜੇ ਹੁੰਦੇ ਤੇ ਜਾ ਕੇ ਉੱਥੇ ਇਕੱਠੇ ਹੋ ਜਾਣਾ ਆਪਣੇ ਬਚਾਅ ਵਾਸਤੇ।
ਹੂੰ ਹੂੰ। ਹਾਂ ਹਾਂ ਹਾਂ। ਜੀ।
ਲੇਕਿਨ ਉਹ ਲੋਕ ਜਿਹੜੇ ਉਹਨਾਂ ਇੱਕ ਮੋਰਚੇ ਬੱਧੇ ਹੁੰਦੇ ਸੀ ਆਪਣੇ, ਉਹਨਾਂ ਨੂੰ ਪਤਾ ਸੀ ਸਭ ਕੁਝ।
ਜੀ ਜੀ।
ਉਸ ਟਾਈਮ ਤੇ ਫਿਰ ਹੋਇਆ ਕੀ ਆ ਵੀ ਜਦੋਂ ਇਹ ਕੁਝ ਚਾਲੂ ਹੋਇਆ,
ਜੀ।
ਉਸ ਟਾਈਮ ਤੇ ਸਭ ਤੋਂ ਪਹਿਲਾਂ ਤੇ ਜਿਹੜੀ ਬਹੁਤੀ ਮਾੜੀ ਖਬਰ ਸੀਗੀ, ਉਹ ਸੀਗੀ
ਜੀ।
ਕਿ ਕੁਝ ਚਿਰ ਤੇ ਸਾਡਾ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ,
ਹਾਂ ਹਾਂ ਜੀ।
ਇਹ ਨਾਰੋਵਾਲ ਤਹਿਸੀਲ ਹੁੰਦੀ ਸੀ ਸਾਡੀ, ਗੁਰਦਾਸਪੁਰ ਬਾਅਦ ਚ ਬਣੀ ਹੈ, ਉਦੋਂ ਨਾਰੋਵਾਲ ਤਹਿਸੀਲ ਹੁੰਦੀ ਸੀ।
ਜੀ। ਹਾਂ ਹਾਂ। ਜੀ।
ਨਾਰੋਵਾਲ ਤਹਿਸੀਲ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਈਵਨ then Hoshiarpur ਨਾਲ ਜਾ ਕੇ ਜਾ ਲੱਗਾ ਸੀਗਾ।
ਹੂੰ ਹੂੰ। ਜੀ ਜੀ।
ਤੇ ਕਈ ਵਾਰ ਅਫਵਾਹਾਂ ਆ ਗਈਆਂ, ਉਦੋਂ ਹੁੰਦੇ ਸੀ ਰੇਡੀਓ ਹੁੰਦੇ ਸੀਗੇ, ਉਹਨਾਂ ਉੱਤੇ ਖਬਰਾਂ ਆ ਜਾਣੀਆਂ ਕਿ ਫਲਾਣੇ ਥਾਂ ਸਾਡੀ ਫੌਜ ਪਹੁੰਚ ਗਈ ਆ, ਉੱਥੇ ਜਾ ਕੇ ਕਬਜ਼ਾ ਕਰ ਲਿਆ ਫਲਾਣਿਆਂ ਨੇ।
ਜੀ। ਹੂੰ ਹੂੰ।
ਪਰ ਇਹ ਜਦੋਂ ਪੋਰਟਫੋਲੀਓ ਵੰਡਣ ਗਏ ਆ ਨਾ, ਤੇ ਮਿਸਟਰ ਜਿਨਾਹ ਹੋਣੀ ਉੱਧਰੋਂ ਹੁੰਦੇ ਸੀ, ਇੱਧਰ ਮਹਾਤਮਾ ਗਾਂਧੀ ਤੇ ਨਹਿਰੂ ਸੀ ਸਾਡੇ।
ਜੀ। ਨਹਿਰੂ ਜੀ, ਨਹਿਰੂ ਜੀ ਸੀਗੇ, ਬਿਲਕੁਲ ਬਿਲਕੁਲ।
ਤੇ ਮਹਾਤਮਾ ਗਾਂਧੀ ਦੇ ਵਿੱਚ ਨਹੀਂ ਬੈਠਾ, ਨਹਿਰੂ ਦੀ ਡਿਊਟੀ ਲਾਈ ਸੀ ਵੀ ਤੁਸੀਂ ਜਾਓ।
ਜੀ ਜੀ।
ਇਹਨਾਂ ਉੱਥੇ ਜਦੋਂ ਵੰਡ ਕੀਤੀ ਆ ਤੇ ਇਹ ਜੰਮੂ ਕਸ਼ਮੀਰ ਦਾ ਇਲਾਕਾ ਸਾਰੇ ਦੇ ਆਏ ਸੀ ਉਹਨਾਂ ਨੂੰ।
ਜੀ।
ਤੇ ਲਿਆਂਦਾ ਕੀ ਸੀਗਾ ਇਹਨਾਂ? ਲਿਆਂਦਾ ਲਾਹੌਰ ਦਾ ਇਲਾਕਾ।
ਹੂੰ।
ਲਾਹੌਰ ਦਾ ਇਲਾਕਾ ਅੰਮ੍ਰਿਤਸਰ ਤੋਂ ਲੈ ਕੇ ਸਾਰਾ ਲਾਹੌਰ ਵੱਲ ਨੂੰ ਸਾਰਾ ਪੈਂਦਾ ਸੀ। ਇਹ ਇਲਾਕਾ ਜਿਹੜਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਹੁੰਦਾ ਸੀ, ਇਹ ਜੰਮੂ ਕਸ਼ਮੀਰ ਦੇ ਨਾਲ ਸਾਰਾ ਜੋੜ ਦਿੱਤਾ ਗਿਆ।
ਜੀ ਜੀ ਜੀ।
ਜਦੋਂ ਬਾਹਰ ਆਇਆ ਤੇ ਗਾਂਧੀ ਨੇ ਕਿਹਾ, ਪੁੱਛਿਆ ਵੀ ਕੀ ਕਰਕੇ ਆਇਆ?
ਹੂੰ।
ਕਹਿੰਦਾ ਜੀ ਮੈਂ ਲਾਹੌਰ ਦਾ ਇਲਾਕਾ ਲਿਆਂਦਾ ਤੇ ਆ ਜੰਮੂ ਕਸ਼ਮੀਰ ਦਾ ਸਾਰਾ। ਉਹ ਕਹਿੰਦਾ ਕੀ ਕਰਕੇ ਆਇਆ? ਉਹ ਤੇ ਸਭ ਕੁਝ ਦੇ ਆਇਆ।
ਅੱਛਾ। ਹਾਂ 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 ਹਾਂ।
ਜਾ ਜਾ ਕੇ ਸਾਨੂੰ ਨਹੀਂ ਮਨਜ਼ੂਰ, ਸਾਨੂੰ ਇਹ ਜਿਹੜਾ ਅਸੀਂ ਦੇ ਗਏ ਸਾਨੂੰ ਦੇ ਦਿਓ ਤੇ ਉੱਧਰ ਜਿਹੜਾ ਲੈ ਕੇ ਆ ਉਹਨਾਂ ਨੂੰ ਦੇ ਦਿਓ।
ਜੀ। ਓਕੇ।
ਇਹ ਸਾਡਾ ਜਿਹੜਾ ਪੰਦਰਾਂ ਅਗਸਤ ਜਿਹੜਾ ਮਨਾਇਆ ਜਾਂਦਾ ਨਾ, ਇਹ ਇੱਕ ਦਿਨ ਲੇਟ ਹੋ ਗਏ, ਚੌਦਾਂ ਦੀ ਗੱਲ ਹੈ ਵੈਸੇ ਇਹ।
ਜੀ। ਹੂੰ ਹੂੰ।
ਉਹਨਾਂ ਚੌਦਾਂ ਹੀ ਰੱਖਿਆ ਫਿਰ ਤੇ ਆਹਾਂ ਪੰਦਰਾਂ ਰੱਖਿਆ, ਇੱਕ ਦਿਨ ਅਸੀਂ ਲੇਟ ਹੋ ਗਏ।
ਬਖਵਾ ਪਾ ਲਿਆ ਦੋਵਾਂ ਮੁਲਕਾਂ ਨੇ ਵੀ ਉਹ ਚੌਦਾਂ ਨੂੰ ਮਨਾਉਂਦੇ ਆ, ਅਸੀਂ ਪੰਦਰਾਂ ਨੂੰ ਮਨਾਉਂਦੇ ਆ।
ਵਕਫਾ ਅਸੀਂ ਪੰਦਰਾਂ ਮਨਾਉਂਦੇ ਕਿਉਂਕਿ ਅਸੀਂ ਇੱਕ ਦਿਨ ਲੇਟ ਹੋ ਗਏ ਫਿਰ ਇਸੇ ਗੱਲ 'ਚ।
ਜੀ। ਲੇਟ ਹੋ ਗਏ, ਬਿਲਕੁਲ ਬਿਲਕੁਲ, ਇਸ ਮਤਲਬ ਵੰਡ ਦੇ ਚੱਕਰ 'ਚ।
ਹਾਂਜੀ।
ਮਾਸਟਰ ਜੀ, ਆਪਾਂ ਅਹ, ਇਹ ਚੀਜ਼ ਜਾਨਣਾ ਚਾਹੁੰਦੇ ਆ ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੇ ਉਸ ਵੰਡ ਦੇ ਮੰਜ਼ਰ ਨੂੰ ਬਿਆਨ ਕਰ ਸਕਦੇ ਨੇ। ਤੁਸੀਂ ਇਹ ਦੱਸੋ ਕਿ ਉਦੋਂ ਅਹ, ਕਿੱਦਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ ਔਰ ਕੀ ਕੀ ਲੋਕਾਂ ਦੇ ਉੱਪਰ ਅਤਿਆਚਾਰ ਹੋਏ, ਅਹ, ਜਿਸ ਬਾਰੇ ਤੁਹਾਨੂੰ ਨੌਲੇਜ ਹੋਵੇ ਉਸ ਸਮੇਂ ਦੀ, ਇਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ ਜੀ।
ਦੇਖੋ ਜੀ, ਉਸ ਟਾਈਮ ਤੇ ਜਿਹੜੇ ਅਤਿਆਚਾਰ ਹੋਏ ਹਨ ਦੁਨੀਆ ਦੇ ਉੱਤੇ, ਇਹ ਨਹੀਂ ਵੀ ਇੱਕ ਕੌਮ ਤੇ ਹੋਇਆ, ਦੋ ਕੌਮਾਂ ਤੇ ਹੋਏ,
ਹੂੰ ਹੂੰ। ਮਤਲਬ ਦੋਨਾਂ ਪਾਸੇ ਬਰਾਬਰ ਹੀ ਹੋਇਆ ਕੰਮ।
ਦੋਨਾਂ ਪਾਸਿਆਂ ਤੇ ਹੋਏ।
ਜੀ।
ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਇੱਕ ਟ੍ਰੇਨ ਜਿਹੜੀ ਆ ਵੱਢ ਕੇ ਤੇ ਉੱਧਰੋਂ ਭੇਜੀ ਆ ਪਾਕਿਸਤਾਨ ਚੋਂ,
ਜੀ। ਹੂੰ ਹੂੰ।
ਉਹਨਾਂ ਫਿਰ ਆਣ ਕੇ ਜਿਹੜਾ ਬਚਿਆ ਖੁਚਿਆ ਉਹਨਾਂ ਕੱਪ ਆਣ ਕੇ ਪਾਈ ਆ, ਉਹ ਤੇ ਸਾਨੂੰ ਜਿੰਦਿਆਂ ਨੂੰ ਆਉਣ ਨਹੀਂ ਦਿੰਦੇ, ਤੁਸੀਂ ਕਰਨ ਜਾਏ।
ਹੂੰ।
ਫਿਰ ਇਹਨਾਂ ਲੋਕਾਂ ਨੇ ਫਿਰ ਆਖਿਆ ਵੀ ਨਹੀਂ ਹੁਣ ਠੀਕ ਆ।
ਜੀ।
ਫਿਰ ਇਹਨਾਂ ਜਿਹੜੇ ਖੂਹ ਸੀ, ਖੂਹੀਆਂ ਸੀ, ਉਹ ਵੱਢ ਵੱਢ ਕੇ ਭਰ ਦਿੱਤੀਆਂ ਫਿਰ ਉਹਨਾਂ ਦੀ ਕੀਤੀਆਂ ਫਿਰ।
ਅੱਛਾ, ਕੋਈ ਇਦਾਂ ਦਾ ਕੋਈ ਇਦਾਂ ਦਾ ਮੰਜ਼ਰ ਯਾਦ ਹੋਵੇ ਕਿ ਕਿਤੇ ਪਿਤਾ ਜੀ ਦੇ ਨਾਲ ਤੁਸੀਂ ਵੀ ਕਿਤੇ ਗਏ ਹੋਵੋ ਕੋਈ ਇਦਾਂ ਦੀ ਮੂਵਮੈਂਟ 'ਚ?
ਨਹੀਂ, ਮੈਂ ਮੈਂ ਕਿਤੇ ਕਿਤੇ ਨਹੀਂ ਗਿਆ।
ਮਤਲਬ ਛੋਟੇ ਸੀ ਤੁਸੀਂ?
ਅਸੀਂ ਛੋਟੇ ਸੀ, ਇੱਥੇ ਰਹੇ।
ਜੀ ਜੀ ਜੀ।
ਇਹਨਾਂ ਵੀ ਲੋਕੀ ਨੱਠੇ ਭੱਜੇ ਜਾਣ ਡੇ, ਅਸਮਾਨ ਸਭ ਕੁਝ ਦੇਖਿਆ।
ਮਤਲਬ ਕਿ ਤੁਸੀਂ ਦੇਖਿਆ ਸੀਗਾ? ਮਾਸਟਰ ਜੀ, ਇੱਕ ਗੱਲ ਇਹ ਦੱਸੋ ਕਿ ਉਸ ਸਮੇਂ ਦੱਸਦੇ ਆ ਕਿ ਜਦੋਂ ਮੁਲਕ ਦੀ ਵੰਡ ਹੋਈ ਆ ਤੇ ਹਾਲਾਤ ਬੜੇ ਬੱਤਰ ਸੀਗੇ ਆਰਥਿਕ ਤੌਰ ਦੇ ਉੱਤੇ, ਜਿਹੜੀ ਇੱਕ ਕਹਿੰਦੇ ਕਿ ਧੁੱਸੀ ਦਾ ਬੰਨ ਟੁੱਟ ਗਿਆ ਸੀਗਾ ਔਰ ਹੜ੍ਹਾਂ ਦੀ ਮਾਰ ਵੀ ਬਹੁਤ ਗੁਰਦਾਸਪੁਰ ਜ਼ਿਲ੍ਹੇ ਨੂੰ ਪਈ ਸੀਗੀ। ਉਸ ਵਾਕਿਆ ਬਾਰੇ ਜਿਹੜਾ ਜੇਕਰ ਤੁਹਾਨੂੰ ਕੋਈ ਹੈ ਜਾਣਕਾਰੀ ਤਾਂ ਉਹ ਜ਼ਰੂਰ ਦਰਸ਼ਕਾਂ ਨੂੰ ਦੱਸਿਓ ਜੀ।
ਦਰਅਸਲ ਜਿਹੜਾ ਧੁੱਸੀ ਦੀ ਬੰਨ ਆ, ਧੁੱਸੀ ਦੀ ਬੰਨ ਦੀ ਗੱਲ ਕਰਨੇ ਆ ਤੇ ਬਾਰਡਰ ਜਿਵੇਂ ਬਣਿਆ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ, ਹੁਣ ਇਸ ਟਾਈਮ ਤੇ ਉਹਦਾ ਬਾਰਡਰ ਕੋਈ ਨਹੀਂ ਹੁੰਦਾ।
ਹੂੰ ਹੂੰ ਜੀ ਜੀ ਜੀ।
ਪੱਧਰਾ ਸੀ, ਜੇ ਕਿਤੇ ਉੱਥੇ ਥੋੜਾ ਬਹੁਤਾ ਉੱਚਾ ਨੀਵਾਂ ਥਾਂ ਹੈਗਾ ਸੀਗਾ, ਉਹਨੂੰ ਧੁੱਸੀ ਕਹਿ ਦਿੰਦੇ ਸੀਗੇ।
ਹਾਂ ਹਾਂ ਹਾਂ। ਜੀ।
ਧੁੱਸੀਆਂ ਜਿਹੜੀਆਂ ਬਾਅਦ ਚ ਬਣੀਆਂ ਨੇ।
ਬਾਅਦ ਚੋਂ ਬਣੀਆਂ, ਓਕੇ।
ਬਾਅਦ ਚ ਬਣੀਆਂ ਨੇ, ਉਦੋਂ ਕੋਈ ਧੁੱਸੀ ਨਹੀਂ ਹੁੰਦੀ।
ਹੂੰ ਹੂੰ। ਜੀ।
ਜੇ ਕੋਈ ਪਾਣੀ ਚੜ ਗਿਆ ਤੇ ਜ਼ਰੂਰ ਪਾਣੀ ਉਧਰ ਉਧਰ ਹੀ ਚੜ ਗਿਆ ਵਾ।
ਹਾਂ।
ਹਾਂਜੀ, ਤੇ ਬਾਕੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਵੀ ਉਹ ਬੰਨ ਟੁੱਟ ਕੇ ਪਾਣੀ ਆਇਆ ਉਧਰ ਗਿਆ ਵਾ।
ਜੀ ਜੀ।
ਇਹ ਕੋਈ ਗੱਲਬਾਤ ਇਹੋ ਜਿਹੀ ਹੈ ਨਹੀਂ ਸੀ।
ਅਹ ਜੀਵਨ ਦੇ ਤਜਰਬੇ ਦੇ ਆਧਾਰ ਤੇ ਤੁਸੀਂ ਲੰਬਾ ਸਮਾਂ ਜਿਹੜਾ ਵਾ ਉਹ ਦੇਖਿਆ ਵਾ, ਹੌਲੀ ਹੌਲੀ ਦੇਸ਼ ਦੇ ਵਿੱਚ ਤਰੱਕੀ ਵੀ ਹੋਈ ਆ, ਅੱਜ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਮੱਲਾਂ ਮਾਰ ਰਹੇ ਆ। ਸਾਡੀ ਹਾਕੀ ਦੀ ਟੀਮ ਮੈਡਲ ਜਿੱਤ ਕੇ ਆਈ ਆ, ਲੜਕੀਆਂ ਨੇ ਵੀ ਸ਼ੂਟਿੰਗ ਦੇ ਵਿੱਚ ਜਿਹੜਾ ਓਲੰਪਿਕਸ ਦੇ ਵਿੱਚ ਕਾਫੀ ਮੈਡਲ ਜਿੱਤੇ। ਤੁਸੀਂ ਤੇ ਮਿਲਖਾ ਸਿੰਘ ਦਾ ਦੌਰ ਵੀ ਦੇਖਿਆ ਸੀਗਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਇਹ ਖਿਡਾਰੀ ਅੱਜ ਜਿੱਤ ਕੇ ਆਏ ਆ, ਇਸ ਨੂੰ ਲੈ ਕੇ ਜਿਹੜਾ ਵਾ ਉਹ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ। ਦੇਖੋ ਜੀ, ਕਾਫੀ ਫਰਕ ਪੈ ਗਿਆ ਉਧਰ ਉਧਰ ਹੀ।
ਹਾਂ ਹਾਂ।
ਫਰਕ ਦੀ ਮੈਂ ਤੁਹਾਨੂੰ ਦੱਸਦਾ ਵੀ ਜੇ ਅਸੀਂ ਇਹਨਾਂ ਦੀ ਨੇੜਤਾ ਦੀ ਗੱਲ ਕਰੀਏ ਨਾ ਹੁਣ ਦੇ ਮਾਹੌਲ ਦੀ, ਠੀਕ ਆ, ਕੁਝ ਜਿਹੜੇ ਪੁਰਾਣੇ ਬੰਦੇ ਆ ਨਾ, ਜਿਨ੍ਹਾਂ ਨੂੰ ਕੁਝ ਸੱਟਾਂ ਲੱਗੀਆਂ ਨੇ, ਕਹਿਣ ਦਾ ਭਾਵ ਵੀ ਜਿਹੜੇ ਦੁਖਿਆਰੇ ਸੀ ਉਧਰ ਉਧਰ ਹੀ, ਉਹ ਅਜੇ ਤੱਕ ਜੇ ਜਿੰਦੇ ਆ ਤੇ ਥੋੜਾ ਬਹੁਤਾ ਆਪਣੇ ਆਪ ਝੰਜੋੜਦੇ ਆ।
ਜੀ। ਹੂੰ ਹੂੰ। ਹੂੰ ਹੂੰ। ਜੀ ਜੀ। ਹਾਂ ਹਾਂ ਬਿਲਕੁਲ।
ਸੰਨ ਸੱਤ ਦੀ ਗੱਲ ਹੈ, ਮੈਂ ਅਸੀਂ ਚੱਲ ਗਏ ਇੱਥੋਂ ਜਥੇ ਦੇ ਨਾਲ ਪਾਕਿਸਤਾਨ,
ਜੀ। ਹੂੰ ਹੂੰ।
ਤੇ ਪਾਕਿਸਤਾਨ ਵੇਖਿਆ ਉੱਥੇ ਜਿਹੜੇ ਉਹ ਨੌਜਵਾਨ ਜਿਹੜੇ ਮੁੰਡੇ ਪੁਲਿਸ ਦੇ ਵਿੱਚ ਉੱਥੇ ਪਹਿਰਾ ਦੇ ਰਹੇ ਸੀ, ਤੇ ਉਹ ਉਹਨਾਂ ਦੂਰੋਂ ਸਤਿ ਸ਼੍ਰੀ ਅਕਾਲ, ਦੂਰੋਂ ਆਓ ਆਓ ਪਾਪਾ ਜੀ ਆਓ ਆਓ ਅੰਕਲ ਜੀ।
ਹੂੰ ਹੂੰ। ਅੱਛਾ। ਹਾਂ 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 ਓਕੇ।
ਲੜਕੀਆਂ ਲੱਗੀਆਂ, ਈਵਨ ਤਾਂ ਅਸੀਂ ਉਹਨਾਂ ਲੜਕੀਆਂ ਨੂੰ ਪਿਆਰ ਦਿੰਦੇ ਰਹੇ ਹਾਂ ਡਿਊਟੀ ਤੇ ਖਲੋਤੀਆਂ ਨੂੰ।
ਅੱਛਾ, ਵਾਹ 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 ਵਾਹ, ਓਕੇ ਓਕੇ।
ਹਾਂਜੀ, ਕੋਈ ਉਹਨਾਂ ਮਹਿਸੂਸ ਨਹੀਂ ਕੀਤਾ ਉੱਧਰ ਦੀ। ਤੇ ਕੁਝ ਬੰਦੇ ਇਹੋ ਜਿਹੇ ਸੀਗੇ ਬਜ਼ੁਰਗ ਜਿਹੜੇ ਸੀ, ਇੱਕ ਬਜ਼ੁਰਗ ਜਿਹੜਾ ਇਹ ਮੇਰੇ ਨਾਲ ਉਹ ਗੱਲਾਂ ਬਾਤਾਂ ਉਲਝ ਵੀ ਗਿਆ।
ਹੂੰ। ਜੀ ਜੀ।
ਉਲਝ ਇਸ ਤਰ੍ਹਾਂ ਗਿਆ ਵੀ ਕਹਿੰਦਾ ਵੀ ਲਓ ਜੀ, ਸਾਡੇ ਇੰਨੇ ਬੰਦੇ ਮਾਰ ਦਿੱਤੇ ਨਾ, ਫਲਾਣਾ ਕਰ ਦਿੱਤਾ।
ਹੂੰ ਹੂੰ ਹੂੰ।
ਮੈਂ ਆਪਣੇ ਆਪ ਨੂੰ ਸਮਝਦਾ ਹਾਂ ਵੀ ਜੇ ਮੈਂ ਕੋਈ ਗੱਲ ਕੀਤੀ ਤੇ ਫਿਰ ਵੱਧ ਜਾਣਾ।
ਜੀ ਜੀ।
ਲਾਗੇ ਮੇਰੇ ਪੁਲਿਸ ਵਾਲੇ ਸਭ ਮੁੰਡੇ ਖਲੋਤੇ ਸਾਰੇ।
ਜੀ ਜੀ ਜੀ।
ਮੈਂ ਕਿਹਾ ਬਾਪੂ ਜੀ, ਗੱਲ ਇਹ ਆ ਵੀ ਜੇ ਤੁਸੀਂ ਇਹ ਗੱਲ ਕਹਿੰਦੇ ਸਾਡੇ ਬੰਦੇ ਨੇ ਮਾਰ ਦਿੱਤੇ, ਤੁਹਾਡਿਆਂ ਵੀ ਕੁਝ ਕੀਤਾ ਹੋਏਗਾ
ਹੂੰ। ਹਾਂ ਬਿਲਕੁਲ, ਇਹ ਤੇ ਦੋਨਾਂ ਪਾਸੇ ਹੀ ਅਹ, ਚੀਜ਼ਾਂ ਹੋਈਆਂ ਸੀਗੀਆਂ।
ਉਹਨਾਂ ਪਾਸੋਂ ਹੋਏ, ਕੋਈ ਕੀਤਾ ਹੋਏਗਾ ਤੇ ਫੇਰ ਹੀ ਹੱਲੇ ਨੇ ਪੱਤੇ।
ਜੀ ਜੀ। ਅਹ, ਮਾਸਟਰ ਜੀ, ਮੈਂ ਹੁਣ ਅੱਗੇ ਅਹ, ਗੱਲ ਨੂੰ ਤੋਰਨਾ ਚਾਹੁੰਦਾ ਵਾਂ ਵੀ ਆਜ਼ਾਦੀ ਦਿਹਾੜੇ ਦੇ ਜਿਹੜੇ ਹੁੰਦੇ ਹਾਲਾਤ ਆ ਦੇਸ਼ ਦੇ, ਇਸ ਨੂੰ ਲੈ ਕੇ ਜਿਹੜਾ ਵਾ, ਕਿਉਂਕਿ ਤੁਸੀਂ ਕਿਸਾਨ ਯੂਨੀਅਨ ਦੇ ਆਗੂ ਜੇ, ਤੇ ਕਿਸਾਨਾਂ ਵੱਲੋਂ ਜਿਹੜਾ ਵਾ ਅਹ, ਕੀ ਕਹਿਣਾ ਚਾਹੋਗੇ ਆਜ਼ਾਦੀ ਦਿਹਾੜੇ ਨੂੰ ਲੈ ਕੇ?
ਹਾਂਜੀ, ਦੇਖੋ, ਮੈਂ ਤੇ ਇੱਕੋ ਗੱਲ ਕਹਾਂਗਾ ਇਹਦੇ ਉੱਤੇ ਤੇ ਆਜ਼ਾਦੀ ਦਿਹਾੜਾ ਜਿਹੜਾ ਵਾ ਸਾਲ ਬਾਅਦ ਆਉਣਾ ਚਾਹੀਦਾ ਸਾਰਿਆਂ ਨੂੰ। ਬੜੀ ਕਿਸਮਤ ਵਾਲੀ ਗੱਲ ਹੈ ਜੇ ਕੋਈ ਆਉਂਦਾ ਵੇਖਦਾ ਵਾ, ਉਹਨੂੰ ਮਾਣਦਾ ਵਾ, ਬਹੁਤ ਕਿਸਮਤ ਵਾਲੀ ਗੱਲ ਹੈ, ਕਿਉਂਕਿ ਬਹੁਤ ਅਹਿਮ ਦਿਹਾੜਾ ਸਾਡੇ ਵਾਸਤੇ, ਸਾਰਿਆਂ ਵਾਸਤੇ।
ਜੀ ਜੀ ਹੂੰ ਹੂੰ ਜੀ। ਹਾਂਜੀ ਹਾਂਜੀ ਬਿਲਕੁਲ ਜੀ ਜੀ।
ਮੈਂ ਅੱਜ ਪ੍ਰੈਸ ਨੋਟ ਵੀ ਇੱਕ ਲਿਖਣ ਡਿਆ ਸੀਗਾ।
ਜੀ ਜੀ।
ਮੈਂ ਉਹਦੇ ਵਿੱਚ ਲਿਖਿਆ ਹੋਇਆ, ਅਖਬਾਰ 'ਚ ਆਏਗਾ ਪਰਸੋਂ ਨੂੰ, ਵੀ ਜਿਹੜੀ ਗੱਲ ਦਾ ਅਸੀਂ ਮਾਣ ਕਰਨੇ ਆ ਭਗਤ ਸਿੰਘ ਤੇ ਆਪਣੇ ਗਾਂਧੀ ਜੀ ਤੇ ਫੋਟੋਆਂ ਲਈਆਂ ਨੇ, ਲੇਕਿਨ ਉਹਨਾਂ ਨੂੰ ਦਰਕਨਾਰ ਕਰ ਦਿੱਤਾ ਸੀ, ਉਹਨਾਂ ਦਾ ਕੋਈ ਮੁੱਲ ਨਹੀਂ ਪਾ ਰਹੇ, ਭਗਵੰਤ ਮਾਨ ਮੁੱਲ ਨਹੀਂ ਪਾ ਰਹੇ।
ਹੂੰ ਹੂੰ। ਹਾਂ ਹਾਂ। ਜੀ। ਜੀ ਜੀ।
ਹਾਂਜੀ, ਮੈਂ ਲਿਖਿਆ ਉਹ ਪ੍ਰੈਸ ਨੋਟ ਦੇ ਵਿੱਚ ਮੈਂ ਲਿਖਦਾ।
ਹਾਂ ਹਾਂ ਜੀ ਜੀ ਜੀ।
ਸੋ ਇਹ ਗੱਲ ਆ ਵੀ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਸੰਜੀਦਾ ਨਹੀਂ ਰਹੀਆਂ।
ਹੂੰ ਹੂੰ ਜੀ ਜੀ।
ਜਦੋਂ ਸਰਕਾਰਾਂ ਜਿੰਨਾ ਤੱਕ ਸਿੰਸੀਅਰ ਨਹੀਂ ਹੁੰਦੀਆਂ ਇਹਨਾਂ ਗੱਲਾਂ ਵਾਸਤੇ, ਉਹਨਾਂ ਤੱਕ ਅਸੀਂ ਤੁਸੀਂ ਜਿਹੜੇ ਅਵਾਮ ਥੱਲੇ ਜਿਹੜਾ ਉਹ ਔਖਾ, ਉਹ ਆਪਣਾ ਜੋ ਸੋਚਦਾ ਉਹ ਨਹੀਂ ਪੂਰਾ ਕਰ ਸਕਦਾ।
ਹਾਂ ਹਾਂ ਹਾਂ। ਜੀ। ਮਾਸਟਰ ਜੀ, ਵਧਾਈ ਸੰਦੇਸ਼ ਜਿਹੜਾ ਵਾ ਆਜ਼ਾਦੀ ਦਾ ਦੋ ਸ਼ਬਦਾਂ ਦੇ ਵਿੱਚ, ਦੋ ਲਾਈਨਾਂ ਦੇ ਵਿੱਚ ਜਿਹੜਾ ਵਾ ਉਹ ਜ਼ਰੂਰ ਦੇ ਦਿਓ, ਬੋਲ ਦਿਓ ਜੀ।
ਹਾਂਜੀ, ਸੋ ਮੈਂ ਅਖੀਰ ਦੇ ਵਿੱਚ ਵਧਾਈ ਦਾ ਸੰਦੇਸ਼ ਮੇਰੇ ਵੱਲੋਂ ਸਾਰੇ ਹਿੰਦੁਸਤਾਨ ਦੇ ਆਪਣੇ ਵੀਰਾਂ ਨੂੰ, ਬਾਹਰ ਬੈਠਿਆਂ ਨੂੰ, ਇੱਥੇ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਪੰਦਰਾਂ ਅਗਸਤ ਦੇ ਦਿਨ ਦੇ ਉੱਤੇ।
ਹਾਂ ਹਾਂ ਜੀ ਜੀ। ਜੀ।
ਤੇ ਮੈਂ ਚਾਹੁੰਦਾ ਵੀ ਆਉਣ ਵਾਲਾ ਸਮਾਂ ਫਿਰ ਸਾਲ ਬਾਅਦ ਸਾਰਿਆਂ ਦੇ ਤੇ ਆਪਣੇ ਕਰਮਾਂ ਦੇ ਵਿੱਚ ਹੋਵੇ ਤੇ ਉਹ ਇਹ ਦਿਹਾੜੇ ਨੂੰ ਯਾਦ ਕਰਨ ਤੇ ਯਾਦ ਕਰਨਾ ਵੀ ਚਾਹੀਦਾ ਵਾ।
ਹਾਂ ਜੀ ਜੀ ਜੀ। ਜੀ ਜੀ। ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਮਾਸਟਰ ਗੁਰਨਾਮ ਸਿੰਘ ਸੰਘਰ, ਜਿਹੜੇ ਕਿ ਜਿਨ੍ਹਾਂ ਨੇ ਤੁਹਾਨੂੰ ਜਦੋਂ ਅੱਜ ਤੋਂ ਸਤੱਤਰ ਸਾਲ ਪਿੱਛੇ ਚਲੇ ਜਾਈਏ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਦੋਨਾਂ ਮੁਲਕਾਂ ਦੀ ਵੰਡ ਹੋਈ ਸੀਗੀ ਤੇ ਉਸ ਦੌਰਾਨ ਕੀ ਕੁਝ ਘਟਨਾਵਾਂ ਵਾਪਰੀਆਂ, ਕਿਸ ਤਰ੍ਹਾਂ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ, ਪੰਜ ਸਾਲ ਦੀ ਏਜ ਦੇ ਵਿੱਚ ਇਹਨਾਂ ਨੇ ਆਪਣੇ ਪਿਤਾ ਜੀ ਦੇ ਨਾਲ ਕੀ ਕੁਝ ਉੱਥੇ ਦੇਖਿਆ ਔਰ ਲਾਸਟ ਦੇ ਵਿੱਚ ਜਿਹੜਾ ਵਾ ਕਿਸਾਨਾਂ ਨੂੰ ਲੈ ਕੇ ਜਿਹੜਾ ਵਾ ਥੋੜੇ ਭਾਵੁਕ ਵੀ ਨਜ਼ਰ ਆਏ ਆ। ਮਾਸਟਰ ਜੀ ਦਾ ਕਹਿਣਾ ਵਾ ਕਿ ਕਿਸਾਨਾਂ ਦੇ ਮਸਲੇ ਜਿਹੜੇ ਆ ਜਿਉਂ ਦੇ ਤਿਉਂ ਆ ਔਰ ਉਹ ਆਸ ਔਰ ਅਪੀਲ ਕਰਦੇ ਹਨ ਕਿ ਅਗਲੀ ਜਿਹੜੀ ਪੰਦਰਾਂ ਅਗਸਤ ਇਸ ਤੋਂ ਬਾਅਦ ਆਏ ਦੋ ਹਜ਼ਾਰ ਪੱਚੀ ਵਿੱਚ, ਕਿਸਾਨ ਜਿਹੜੇ ਆ ਦੇਸ਼ ਦੇ ਵਿੱਚ ਉਹ ਖੁਸ਼ੀ ਦੇ ਨਾਲ ਆਜ਼ਾਦੀ ਦਿਹਾੜਾ ਮਨਾ ਸਕਣ। ਸੋ ਲਗਾਤਾਰ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਆਜ਼ਾਦੀ ਦਿਹਾੜੇ ਨੂੰ ਲੈ ਕੇ ਸਾਡਾ ਜਾਰੀ ਰਹੇਗਾ। ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਧੰਨਵਾਦ।